ਧਰਨ ਦਾ ਪੈ ਜਾਣਾ, ਧੁੰਨੀ ਦਾ ਆਪਣੀ ਜਗ੍ਹਾ ਤੋਂ ਖਿਸਕ ਜਾਣਾ, ਨਾਭੀ ਦਾ ਆਪਣੀ ਜਗ੍ਹਾ ਤੋਂ ਖਿਸਕ ਜਾਣਾ ਆਪਣਾ ਬੁਰਾ ਹਾਲ ਕਰ ਦਿੰਦਾ ਹੈ। ਦਰਅਸਲ ਹੁੰਦਾ ਕੀ ਹੈ, ਧੁੰਨੀ ਅਗਰ ਨੀਚੇ ਜਾਏਗੀ ਕਬਜ਼ ਹੋਏਗੀ, ਸਾਈਡ ਤੇ ਜਾਏਗੀ ਗੈਸ ਬਣੇਗੀ, ਉੱਪਰ ਨੂੰ ਆਏਗੀ ਤਾਂ ਲੂਜ਼ ਮੋਸ਼ਨ, ਯਾਨੀ ਕਿ ਤੁਹਾਨੂੰ ਪਤਲੀਆਂ ਪੋਟੀਆਂ ਔਰ ਦਰਦ ਦਾ ਸਾਈਕਲ ਤਿੰਨਾਂ ਦੇ ਵਿੱਚ ਚੱਲਦਾ ਰਹੇਗਾ। ਆਸਾਨ ਕਸਰਤਾਂ ਨੇ, ਤੁਸੀਂ ਘਰ 'ਚ ਕਰੋਗੇ, ਤੁਹਾਡੇ ਧਰਨ ਹੈ ਜੋ ਤੁਹਾਡੀ ਧੁੰਨੀ ਖਿਸਕੀ ਹੈ ਉਹ ਬਹੁਤ ਜਲਦੀ ਠੀਕ ਹੋ ਜਾਏਗੀ। ਸਤਿ ਸ਼੍ਰੀ ਅਕਾਲ ਜੀ, this is Dr.Gursher Singh. ਤੁਸੀਂ ਲਾਲ ਮਿਰਚ, ਕੌਫੀ, ਠੰਡਾ ਦੁੱਧ ਬਿਲਕੁਲ ਨਹੀਂ ਪੀਣਾ। ਤੁਸੀਂ ਇਸ ਜਗ੍ਹਾ ਤੇ ਆਪਣੇ ਤੁਸੀਂ ਪੀਓ ਦਹੀਂ ਔਰ ਲੱਸੀ ਔਰ ਤੁਸੀਂ ਕੋਕੋਨਟ ਵਾਟਰ ਦਾ ਇਸਤੇਮਾਲ ਕਰਨਾ ਸ਼ੁਰੂ ਕਰੋ। ਪਹਿਲੀ ਐਕਸਰਸਾਈਜ਼, ਸਿੱਧੇ ਪੈ ਗਏ, ਦੋਨੋਂ ਹੱਥ ਸਿੱਧੇ, ਦੋਨੋਂ ਲੱਤਾਂ ਇਕੱਠੀਆਂ ਤਾਂ ਚੱਕਾਂਗੇ, 10 ਸੈਕਿੰਡ ਹੋਲਡ, ਫਿਰ ਆਪਾਂ ਵਾਪਸ ਇਸ ਦੇ ਲਾਉਣੇ ਆ ਤੁਸੀਂ 5 ਸੈੱਟ। ਦੂਜੀ ਕਸਰਤ ਕੀ ਹੈ, ਤੁਸੀਂ ਦੋਨੋਂ ਆਪਦੇ ਗੂਠੇ ਲੈ ਲੈਣੇ ਆ ਔਰ ਆਪਾਂ ਇਸ ਨੂੰ ਆਪਦੀ ਧੁੰਨੀ ਦੇ ਉੱਪਰ ਰੱਖ ਦੇਣਾ, ਪਿੱਛੇ ਨੂੰ ਜ਼ੋਰ ਦੀ ਪ੍ਰੈਸ ਕਰਕੇ ਆਪਾਂ ਅੱਗੇ ਨੂੰ ਪੈ ਜਾਣਾ ਇਦਾਂ ਕਰਕੇ, ਔਰ ਇੱਥੇ ਆਪਾਂ 10 ਸੈਕਿੰਡ ਇਦਾਂ ਹੀ ਲੇਟੇ ਰਹਿਣਾ ਹੈ ਔਰ ਫਿਰ ਆਪਾਂ ਵਾਪਸ ਆ ਜਾਣਾ ਹੈ। ਇਸ ਦੇ ਤੁਸੀਂ 10 ਸੈੱਟ ਲਾਉਣੇ ਆ। ਦੋਨੋਂ ਕਸਰਤਾਂ ਕਰੋ ਔਰ ਜਿਹੜੀਆਂ ਗੱਲਾਂ ਦਾ ਤੁਹਾਨੂੰ ਧਿਆਨ ਰੱਖਣ ਨੂੰ ਕਿਹਾ ਉਹ ਗੱਲਾਂ ਦਾ ਧਿਆਨ ਰੱਖੋ। ਇਸ ਤੇ ਹੌਟ ਪੈਕ ਦਿਓ ਔਰ ਕਿਤੇ ਵੀ ਧਰਨ ਪੈ ਜਾਵੇ ਮਾਲਿਸ਼ ਨਹੀਂ ਕਰਨੀ, ਬਹੁਤ ਜਲਦੀ ਤੁਹਾਨੂੰ ਆਰਾਮ ਮਿਲੇਗਾ। ਸਤਿ ਸ਼੍ਰੀ ਅਕਾਲ ਜੀ।